ਹਾਂਜੀ, ਹੁਣ ਅਸੀਂ ਚੱਲੇ ਸੀਗੇ ਫਤਿਹਗੜ੍ਹ ਸਾਹਿਬ ਤੋਂ ਆਨੰਦਪੁਰ ਸਾਹਿਬ ਲਈ। ਆਹ ਦੇਖੋ ਰਸਤਾ, ਇੱਧਰ ਜਾਮ ਲੱਗਿਆ ਹੋਇਆ ਸੀ ਥੋੜ੍ਹਾ ਗੱਡੀਆਂ ਦਾ ਵੀ, ਅੱਗੇ ਜਾਮ ਤਾਂ ਨਹੀਂ ਸੀ, ਇੱਧਰ ਰੈੱਡ ਲਾਈਟ ਹੋ ਰੱਖੀ ਸੀ। ਇਹ ਤੋਂ ਕਹੀ ਜਾਂਦੀ ਕਿ ਐਡਾ ਵੱਡਾ ਜਾਮ ਕਾਹਤੋਂ ਲੱਗ ਰਿਹਾ ਇਹ। ਹੌਲੀ ਹੌਲੀ ਅਸੀਂ ਚੱਲੀ ਜਾਂਦੇ, ਰਸਤਾ ਕੱਢੀ ਜਾਂਦੇ ਸੀਗੇ। ਅਸੀਂ ਰੁਕੇ ਸੀ ਇੱਥੇ ਚਾਹ ਪਾਣੀ ਪੀਣ ਦੇ ਵਾਸਤੇ, ਜਵਾਕ ਕਹਿੰਦੇ ਅਸੀਂ ਖਾਣਾ ਪੀਣਾ ਕੁਛ। ਬਈ ਲੋਕ ਇਹਨਾਂ ਦੇਖੋ ਅੰਬਾਂ ਦੇ ਲਿਫਾਫੇ ਚੜਾ ਰੱਖਿਆ, ਨਾਲ ਹੀ ਲਿਖ ਕੇ ਲਾ ਰੱਖਿਆ ਵੀ ਅੰਬ ਤੋੜਨਾ ਮਨਾ ਹੈ।
ਟਿੱਬੇ ਨਹੀਂ, ਪਹਾੜੀਆਂ ਆਉਂਦੀਆਂ ਨੇ। ਥੋੜੀ ਹਾਈਟ ਤੇ ਚੜ ਗਏ।
ਅਸੀਂ ਛੋਟੇ ਜਿਹੇ ਬੱਸ ਤੇ ਚੜ੍ਹਦੇ, ਮਤਲਬ ਕਿ ਪਹਾੜ ਆ ਗਏ ਮੰਮਾ ਕਹਿੰਦੇ।
ਨੂਰਾ ਦੇਖੋ ਕੀ ਕਰੀ ਜਾਂਦਾ। ਇਹ ਸੌ ਗਏ ਸੀਗੇ ਦੋਨੇ ਤੇ ਹੁਣ ਉੱਠੇ ਨੇਗੇ, ਤਿੰਨੇ ਸੌ ਗਏ ਸੀਗੇ, ਮੈਂ ਵੀ ਥੋੜਾ ਲੱਗ ਗਈ ਸੀ। ਹਾਂ, ਫਿਰ ਹੁਣ ਅਸੀਂ ਨੇ ਰਸਤੇ 'ਚ ਰੁਕ ਕੇ ਚਾਹ ਪੀਤੀ ਹੈ, ਮੈਂ ਤਾਂ, ਇਹਨਾਂ ਨੇ ਕੋਲਡ ਡਰਿੰਕ ਪੀਤਾ।
ਸਾਰੇ ਸਨੈਕਸ ਲਏ।
ਹਾਂ, ਉਹ ਖਾ ਰਹੇ ਨੇ ਸਨੈਕਸ।
ਇਹ ਤਾਂ
ਹਾਂ, ਹਾਈਟ ਜੀ ਤੇ ਥੋੜੇ ਥੋੜੇ
ਦੂਜੀ ਵਾਰ ਬਾਹਰ ਦੇਖ ਲਿਆ।
ਬਹੁਤ ਲੰਬਾ ਸਾਰਾ।
ਹਾਂ, ਇਹਦੇ ਵਿੱਚੋਂ ਨਿਕਲ ਰਹੀ ਆ।
ਹਾਂ, ਸੀਟ ਨੰਬਰ ਅੱਜ ਤਾਂ ਜਾਣ ਸਾਰ।
ਛੋਟੇ ਛੋਟੇ ਪਹਾੜੀਆਂ ਜਿਹੀਆਂ ਤਾਂ ਆ ਗਈਆਂ ਸੀ ਇੱਥੇ।
ਇਹਦੇ ਤੇ ਚੜ ਸਕਦਾ ਬੰਦਾ?
ਆਪਦੇ ਆਪ ਹੀ ਜਾਂਦੀ ਆ ਘਟੂ।
ਇਹ ਜਿਹੜਾ ਏਰੀਆ ਗਾ ਅਪ ਡਾਊਨ ਵਾਲਾ ਗਾ, ਮਤਲਬ ਕਿ ਕਿਤੇ ਅਪ ਹੋ ਜਾਂਦਾ, ਕਿਤੇ ਡਾਊਨ ਹੋ ਜਾਂਦਾ, ਇਸ ਤਰ੍ਹਾਂ ਦਾ।
ਬੜਾ ਕਾਲਾ।
ਇੱਥੇ ਕਿੰਨਾ ਅਪ ਹੋਊਗਾ ਦੇਖਿਓ।
ਟਰੱਕ ਵਾਲਾ ਮੌਜ ਕਰਦਾ, ਚਿੱਲ ਮਾਰਦਾ ਜਾ ਰਿਹਾ।
ਹਿਮਾਚਲ ਦਾ ਏਰੀਆ ਗਾ, ਠੰਡਾ ਬਹੁਤ ਹੈਗਾ ਤੇ ਅਪ ਡਾਊਨ ਵੀ।
ਕਿੰਨੀ ਪਿਆਰੀ ਨਦੀ ਹੈ, ਨਦੀ ਦਿਖਾ ਦਿੰਦੇ।
ਨਦੀ ਨਹੀਂ ਦਿਸਦੀ ਹੈਗੀ। ਭਾਖੜਾਂ ਨੇ ਵੱਡੀਆਂ ਵੱਡੀਆਂ।
ਕਿਹੜਾ ਹੀ ਕਹਿੰਦੇ ਆ।
ਟਾਈਮ ਆ ਜਿਹੜਾ ਨਾ ਉਹ ਮਤਲਬ 5:25 ਦਾ ਹੈਗਾ, ਪਰ ਜਿਹੜਾ ਬਾਹਰਲਾ ਮੌਸਮ ਆ ਕਾਫੀ ਜ਼ਿਆਦਾ ਹਨੇਰਾ ਹੋ ਗਿਆ ਲੱਗਦਾ। ਦਿਖਾਉਂਦੇ ਆ ਤੁਹਾਨੂੰ ਹਨੇਰਾ ਜਿਹਾ ਫਿਰ ਆ।
ਹਨੇਰੀ ਆ।
ਦੇਖੋ ਕਿੰਨੀ ਹਨੇਰੀ ਆ ਰਹੀ ਆ। ਹਾਂ, ਸਟਾਪ ਕਰ ਲਓ ਮੈਂ ਤਾਂ ਕਹਿੰਦੀ ਕਿਤੇ ਥੋੜਾ ਜਿਹਾ।
ਚੱਲੀ ਜਾਂਦਾ।
ਦੇਖੋ ਕਿੰਨਾ ਉਹ ਹੈਗਾ ਹਨਾ, ਧੂੜ ਮਿੱਟੀ ਉੱਡ ਰਹੀ ਆ।
ਕੈਮਰਾ ਨਹੀਂ ਮੰਮਾ ਕਰ ਰਿਹਾ ਰਿਕਾਰਡ ਬਹੁਤ ਜ਼ਿਆਦਾ।
ਕੈਮਰੇ ਵਿੱਚ ਨਹੀਂ ਆ ਰਿਹਾ। ਦੇਖੋ ਕਿਵੇਂ ਪੱਤੇ ਉੱਡ ਉੱਡ ਕਰ ਰਹੇ। ਕਾਫੀ ਜ਼ਿਆਦਾ ਹਨੇਰੀ ਹੈਗੀ। ਲਾਈਟਾਂ ਵੀ ਲਗਾ ਰੱਖੀਆਂ ਨੇ ਇਹਦੇ।
ਗੱਡੀ ਦਾ ਕੰਮ।
ਐਂ ਹੋ ਗਿਆ ਜਿਵੇਂ 7-8 ਵੱਜ ਗਏ ਹੁੰਦੇ ਨੇ ਹਨਾ।
ਹਾਂ।
ਹਾਂ, ਜਿਹੜਾ ਨਾ ਹੋਇਆ
5:30 ਹੋਏ ਨੇ ਹਲੇ।
ਤੂਫਾਨ।
ਝੂਟਾ ਮਾਰਦੇ ਆ ਨਾ ਮੇਰੇ ਸਾਲੇ ਦੀ।
ਹਾਂ, ਤੂਫਾਨ ਹੈਗਾ। ਮੈਂ ਕਿਤੇ ਰੋਕ ਲਓ, ਮੈਂ ਤਾਂ ਕਹਿੰਦੀ ਆ।
ਹੌਲੀ ਰੱਖ ਬਸ।
ਹੌਲੀ ਹੌਲੀ ਚਲਾਓ।
ਰੋਡ ਦਰਖਤ ਉੱਤੇ, ਦਰਖਤ ਉੱਤੇ ਵੱਜਦਾ
ਹੈਂ?
ਹੌਲੀ ਨਾਲ ਗੱਡੀ 'ਚ ਜ਼ਿਆਦਾ ਪ੍ਰੈਸ਼ਰ ਬਣਦਾ।
ਹਾਂ,
ਕੋਈ ਗੱਲ ਨਹੀਂ। ਮੈਂ ਕਿਹਾ ਪਾਵਰ ਵੀ ਘੱਟ ਆ।
ਦੇਖੋ ਕਿੰਨੀ ਆ, ਕੈਮਰਾ ਫੋਕਸ ਨਹੀਂ ਕਰ ਰਿਹਾ, ਬਸ ਕਾਫੀ ਜ਼ਿਆਦਾ ਹੀ ਹਨੇਰੀ ਹੈਗੀ।
ਹੱਥ ਲਾਣਾ ਕੋਮਰਾ ਫਿਰ ਫੋਕਸ ਕਰੇ।
ਝੂਟਾ ਪੈਂਦਾ ਗਾ ਇਹ ਗੱਡੀ ਨੂੰ।
ਲੱਗ ਗਈ, ਲੱਗ ਗਈ, ਲੱਗ ਗਈ।
ਜਵਾਕ ਜਿਹਾ ਵਿਚਾਰਾ ਹੋਰ ਟੀਕਾ।
ਮੋਟਰਸਾਈਕਲ ਵਾਲੇ ਦਾ ਔਖਾ ਗਾ।
ਹੈਂ?
ਮੋਟਰਸਾਈਕਲ ਵਾਲੇ ਦਾ ਔਖਾ।
ਇੱਧਰ ਦੀ ਕਰ ਲੈਣਾ ਇਹਨਾਂ ਨੇ ਉਹ ਦੇਖੀ ਐਵੇਂ ਗੱਡੀ ਦੇ ਨਾਲ ਆਹ ਲਫਾਫਾ ਜਿਹਾ ਕੀ ਆ ਗਿਆ।
ਹਾਂ, ਮੋਟਰਸਾਈਕਲ ਵਾਲਾ ਨੂੰ ਔਖਾ ਗਾ। ਆ ਦੇ ਉਧਰ ਕੀ ਉੱਡਿਆ ਹੁੰਦਾ। ਲੰਘ ਗਿਆ। ਇਹ ਸ਼ੀਸ਼ੇ ਤੇ ਵੀ ਆ ਕੇ ਡਿੱਗ ਜਾਂਦਾ ਹੁੰਦਾ ਕਈ ਵਾਰੀ।
ਹੂੰ। ਗਾੜੀ।
ਬਸ ਲੰਘ ਗਿਆ। ਤਾਂ ਹੀ ਉੱਥੇ ਫੀਲ ਜਿਹਾ ਹੋ ਰਿਹਾ ਸੀਗਾ ਵੀ ਇੰਨਾ ਹਨੇਰਾ ਜਗ੍ਹਾ ਤੋਂ ਲੱਗ ਰਿਹਾ ਹੈਗਾ ਹਨਾ ਸਾਹਿਲ?
ਹੂੰ। ਛੇਤੀ ਛੇਤੀ ਲੰਘੋ ਕਿੱਥੋਂ।
ਆ ਦੇਖੋ, ਦਿਸ ਰਿਹਾ ਹੁਣ ਹਨੇਰੀ ਆ।
ਯਾਰ ਆ ਉੜ ਗਿਆ।
ਉਧਰੋਂ ਮੁੜਨਾ ਆਪਾਂ ਨੇ। ਹਾਲਤ ਕੀ ਹੋ ਰਹੀ ਹੈਗੀ ਦੀ ਦੇਖੋ, ਕਿੰਨੀ ਮਿੱਟੀ ਆ ਰਹੀ ਹੈਗੀ।
ਬ੍ਰੇਕ ਪਈ। ਹਾਂ, ਗੱਡੀ ਦਾ ਸ਼ੀਸ਼ਾ ਭੱਜ ਗਿਆ।
ਮਤਲਬ ਰਸਤਾ ਬਹੁਤ ਖਰਾਬ ਹੈਗਾ, ਬਹੁਤ ਜ਼ਿਆਦਾ ਹਨੇਰੀ ਤੂਫਾਨ ਜਿਹਾ ਹੈਗਾ ਇਹ।
ਡੈਡੀ ਤੇ ਪਾਣੀ ਨਾ ਪਾ ਦੇ। ਮੰਮਾ ਕਿ ਉਹ ਦਿਖਾਓ ਨਾ ਮੌਸਮ ਦਿਖਾਇਓ।
ਦੇਖੋ, ਵਾਹਿਗੁਰੂ ਸੱਚੇ ਪਾਤਸ਼ਾਹ ਸਾਡੀ ਯਾਤਰਾ ਹੈਗੀ ਜਿਹੜੀ ਸੁੱਖ ਸਾਂਦ ਨਾਲ ਪਹੁੰਚਾ ਦੇ ਉੱਥੇ।
ਹੋ।
ਬਹੁਤ ਜ਼ਿਆਦਾ ਜਿਹੜਾ ਹੈਗਾ ਹਨੇਰੀ ਵਾਲਾ ਤੂਫਾਨ ਜਿਹਾ ਹੈਗਾ, ਉੱਪਰ ਐ ਉੱਡ ਰਿਹਾ ਗਾ। ਆ ਦੇਖੋ, ਹਾਂ, 5:30 ਹੋਇਆ ਹਲੇ ਪੂਰੇ।
5:30 ਹੋਇਆ ਫਿਰ।
ਹਾਂ, ਲਗਾ ਵੀ 8 ਵਜੇ ਦਿਖ ਹੀ ਨਹੀਂ ਰਿਹਾ।
ਕੁਛ ਨਹੀਂ ਦਿਸ ਰਿਹਾ ਹੈਗਾ। ਦੇਖੋ, ਗੱਡੀਆਂ ਬਿਲਕੁਲ ਮਾੜੀਆਂ ਮਾੜੀਆਂ ਦਿਸ ਰਹੀਆਂ ਨੇਗੀਆਂ, ਕਿਉਂਕਿ ਹਨੇਰੀ ਵਾਲਾ ਉਹ ਤੂਫਾਨ ਹੈਗਾ ਨਾ।
7 ਵਜੇ ਵੀ ਥੋੜਾ ਚਾਨਣ ਹੁੰਦਾ ਵਾ। ਬਸ ਲਾਈਟਾਂ।
ਥੋੜੀ ਥੋੜੀ ਵਿੱਚ ਤੇ ਕਣੀਆਂ ਵੀ ਆ ਰਹੀਆਂ ਨੇ, ਇੱਥੇ ਦਿਸ ਰਹੀਆਂ ਹੋਣੀਆਂ ਸ਼ੀਸ਼ੇ ਦੇ ਮੂਹਰੇ।
ਕਣੀਆਂ ਪੈਣ ਤਾਂ ਕੋਈ ਦਿੱਕਤ ਨਹੀਂ।
ਹਾਂ, ਕਣੀਆਂ ਨਾਲੇ ਦਬ ਜੂਗਾ।
ਹਾਂ।
ਨਹੀਂ ਧੁੱਪ ਆ।
ਆਨੰਦਪੁਰ ਸਾਹਿਬ ਹੈਗਾ ਜਿਹੜਾ ਦੀ 11 ਕਿਲੋਮੀਟਰ ਰਹਿ ਗਿਆ ਇੱਥੋਂ।
1 ਕਿਲੋਮੀਟਰ ਤਾਂ 2 ਕਿਲੋਮੀਟਰ ਹੋ ਗਏ।
ਨੀਵਾ ਚੱਲ ਰਹੀ ਹੈ ਤੇਰੀ।
ਬੰਦਾ ਆਪਣਾ ਚਿੰਨ ਮਾਰ ਜਾਂਦਾ ਸੀ ਆਪਣੇ ਕੁੱਤੇ ਨਾਲ।
ਹਾਂ, ਦੇਖੋ।
ਹਾਂ, ਆਪਣਾ ਚੈਫੀ ਉਹ ਭਾਈ ਵੀ ਬੋਲ ਕੇ ਆਏ। ਉਹ ਵਾਲਾ।
ਮੈਂ ਵੀ ਕਿੱਥੇ ਯਾਰ ਆਇਆ ਨਾ ਚਾਹੇ ਹੋਰ ਆਇਆ।
ਸ਼ੀਸ਼ੇ ਬੰਦ ਰੱਖੋ, ਸ਼ੀਸ਼ੇ ਨਾ ਖੋਲ੍ਹ ਕੋਈ।
ਸ਼ੀਸ਼ੇ ਨਾ ਖੋਲ ਲਿਓ, ਹਵਾ ਵਾਲੀ ਭਰ ਚੁੰਦ ਨਾਲ ਰੇਤਾ ਸਾਰਾ ਹੀ ਆ ਜਾਊ ਅੰਦਰ।
ਇਹ
ਦੇਖੋ।
ਗੱਡੀ ਜਾ ਭਰ ਜਾਂਦੀ ਹੈ। ਲਫਾਫੇ ਲਫਾਫੇ ਤੁਰੇ ਫਿਰਦੇ ਚੱਲ ਕੇ।
ਲਫਾਫੇ ਗੱਡੀ ਤੇ ਇੱਕ ਤਾਂ ਕਾਫੀ ਸਾਰਾ ਵੱਡਾ ਸਾਰਾ ਲਫਾਫਾ ਤਾਂ ਉੱਡ ਕੇ ਆ ਗਿਆ ਸੀ, ਸਾਨੂੰ ਐਸੀ ਕਿਤੇ ਗੱਡੀ ਦੇ ਸ਼ੀਸ਼ੇ ਤੇ ਨਾ ਆ ਜੇ, ਪਰ ਉਹ ਹਵਾ ਨਾਲ ਲੰਘ ਗਿਆ ਸੀ ਦੂਸਰੇ ਪਾਸੇ। ਆ ਕਿਵੇਂ ਆਏ ਨੇਗੇ,
ਉਹ ਤਾਂ ਮੈਂ ਡਰ ਖਰਾਬ ਉਹਦੇ ਸੀ।
ਬਾਕਸ ਜਿਹਾ ਆ ਗਿਆ ਸੀ ਕਿਸੇ ਚੀਜ਼ ਦਾ। ਆ ਦੇਖੋ, ਰੇਤਾ ਪੂਰਾ ਜੰਮ ਗਿਆ ਸੀ ਵਿੱਚ, ਕਈ ਕੋਈ ਕਣੀ ਜਿਹੀ ਵੀ ਡਿੱਗ ਰਹੀ ਹੈਗੀ। ਪੂਰਾ ਹਨੇਰਾ ਹੋ ਗਿਆ ਇੱਥੇ ਤਾਂ, ਦਿਸ ਹੀ ਨਹੀਂ ਰਿਹਾ, ਲਾਈਟਾਂ ਦੇ ਇੰਡੀਕੇਟਰ ਨਾਲ ਹੀ ਪਤਾ ਲੱਗ ਰਿਹਾ ਹੈਗਾ।
ਤਾਂ ਉਹ ਵੀ ਘੱਟ ਦਿਖ ਰਿਹਾ।
ਕਿੰਨਾ ਹਨੇਰਾ ਹੋ ਗਿਆ। ਵੈਸੇ ਮਤਲਬ ਕਿ ਟਾਈਮ ਦਾ ਵੀ ਕੁਝ ਵੀ ਨਹੀਂ, 5:30 ਦਾ ਟਾਈਮ ਆ। ਦੇਖ ਕੀ ਉੱਡਿਆ ਫਿਰਦਾ ਦੇ।
ਪਹਿਲਾਂ ਥੋੜਾ ਦਮ ਕਰਨਾ। ਮੰਮਾ ਜੀ ਆਪਣਾ ਸੁਭਾਅ ਸਵਾਰ ਦੇ ਤੋਰੇ ਐ।
ਹਾਰਨ ਵੀ ਮਾਰਦਾ।
ਹਟ ਗਿਆ। ਬਸ ਇੱਥੇ ਥੋੜਾ ਹੀ ਲੱਗਦਾ ਵੀ ਰੁਕ ਗਈ ਹੈ ਨਾ, ਲੱਗ ਨਹੀਂ ਰਿਹਾ।
ਵੈਸੇ ਪਹਾੜ ਤੇ ਜਾ
ਮੀਂਹ ਪੈਣਾ ਸਟਾਰਟ ਹੋ ਗਿਆ, ਦੇਖਿਓ। ਤੇ ਆ ਦੇਖੋ, ਕਾਫੀ ਸਾਰਾ ਮੀਂਹ ਹੈਗਾ ਹੁਣ। ਥੋੜਾ ਜਿਹਾ ਚਲੋ ਐ ਹੋ ਜਾਊਗਾ ਵੀ ਰੁਕ ਜੂਗੀ ਹਨੇਰੀ, ਬਹੁਤ ਜ਼ਿਆਦਾ ਹੈਗੇ ਹਨਾ, ਰਿਸਕ ਜਿਹਾ ਹੀ ਹੈਗਾ। ਸਟਾਪ ਅਸੀਂ ਹੋਏ ਨਹੀਂ, ਕਈ ਵਾਰੀ ਵੀ ਹੁੰਦਾ ਵੀ ਜ਼ਿਆਦਾ ਮੇਨ ਮੇਨ ਜਿਹੇ ਰਸਤੇ ਨੇ ਇੱਧਰ, ਵੀ ਜ਼ਿਆਦਾ ਨਾ ਆ ਜੇ ਕਿਤੇ, ਫਿਰ ਮੁੜ ਕੇ ਫਿਰ ਨਾ ਉੱਧਰ ਦੇ ਨਾ ਉੱਧਰ ਦੇ, ਤਾਂ ਅਸੀਂ ਤੁਰੇ ਆਏ ਹੌਲੀ ਹੌਲੀ। ਮੀਂਹ ਆ ਗਿਆ। ਬਾਰਿਸ਼ ਆ ਗਈ ਜਿਹੜੀ ਬਹੁਤ ਜ਼ਿਆਦਾ ਹੋ ਗਈ ਆ। ਦੇਖੋ, ਦਿਸ ਹੀ ਨਹੀਂ ਰਿਹਾ ਕੁਛ ਵੀ। ਸਾਈਡ ਤੇ ਲਗਾ ਲਓ, ਮੈਂ ਤਾਂ ਕਹਿੰਦੀ ਆ ਪੰਜ।
ਕੋਈ ਨਹੀਂ, ਸਾਈਡ ਤੇ ਕਾਹਦੇ ਵਾਸਤੇ ਲਗਾਉਣੀ
ਬਹੁਤ ਬਾਰਿਸ਼ ਆ ਗਈ। ਉਹ ਫੈਨ ਜਿਹਾ ਔਨ ਕਰ ਲਓ, ਇਹਦੇ ਪਿੱਛੇ ਹੁੰਦਾ ਜਿਹੜਾ ਉਹ ਪੱਖਾ ਜਿਹਾ ਨਹੀਂ ਲੱਗਦਾ ਹੁੰਦਾ ਜਿਹੜਾ,
ਹੈ? ਅਰੇ ਆ
ਕੁਝ ਵੀ ਨਹੀਂ ਦਿਸ ਰਿਹਾ ਹੈਗਾ। ਹੁਣ ਤਾਂ ਵਾਹਿਗੁਰੂ ਦੇ ਸਹਾਰੇ ਹੀ ਆ।
ਹਾਂ, ਇਹ ਪੈ ਰਹੇ ਨੇ।
ਕੜੇ ਪੈ ਰਹੇ ਨੇ, ਪਤਾ ਨਹੀਂ ਇੰਨੇ ਜ਼ੋਰ ਜ਼ੋਰ ਦੀ, ਪਤਾ ਨਹੀਂ ਕਣੀਆਂ ਹੀ ਇੰਨੇ ਜ਼ੋਰ ਦੀ ਪੈ ਰਹੀਆਂ ਨੇ।
ਆ ਗਿਆ ਨਾ ਸਾਹਿਬ।
ਹੈਂ?
ਹਾਂ, ਸਾਹਿਬ ਆ ਗਿਆ।
ਹਾਂ, ਬਸ ਪਹੁੰਚਣ ਵਾਲੀ ਹੈਗੇ ਅਨੰਦਪੁਰ ਸਾਹਿਬ। ਬਾਰਿਸ਼ ਵੀ ਬਹੁਤ ਜ਼ਿਆਦਾ ਤੇਜ਼ ਆ ਗਈ।
ਮੌਸਮ ਠੰਡਾ ਹੋ ਗਿਆ, ਕੁਝ ਵਧੀਆ।
ਸੁਣ ਰਿਹਾ ਹੋਣਾ ਇਹਦਾ ਖੜਕਾ ਵੀ ਕਿਵੇਂ ਵੱਜਦੀਆਂ ਨੇ ਕੜੀਆਂ। ਵਾਹਿਗੁਰੂ ਜੀ ਸੁੱਖ ਸਾਂਦ ਨਾਲ ਪਹੁੰਚਾ ਦਿਓ ਘਰੇ।
35 ਡਿਗਰੀ।
ਤੂਫਾਨ ਆ। ਇਹਨਾਂ ਨੂੰ ਪਤਾ ਨਹੀਂ ਕਾਹਦੀ ਕਾਹਲੀ ਆ, ਲੈ ਨਹੀਂ ਵੀ ਹੌਲੀ ਤੁਰ ਪਈਏ। ਪਹੁੰਚ ਗਏ ਅਸੀਂ ਆਨੰਦਪੁਰ ਸਾਹਿਬ। ਤੇ ਬਸ।
ਹਾਂ।
ਹਾਂ, ਇੱਧਰ ਦੀ ਉਹ ਵਿਰਾਸਤ ਖਾਲਸਾ। ਆਪਾਂ ਹੁਣ ਕਿੱਧਰ ਸੇ ਲੈ ਕੇ ਆਉਣਾ, ਉਧਰ ਤੇ? ਅੱਛਾ, ਹਾਂ, ਅਸੀਂ ਆਨੰਦਪੁਰ ਸਾਹਿਬ ਪਹੁੰਚ ਗਏ ਸੀਗੇ। ਬਾਰਿਸ਼ ਹੈਗੀ ਜਿਹੜੀ ਹੈ ਕੰਟੀਨਿਊਸ ਆ। ਫਿਰ ਦੇਖ
ਪਾਣੀ ਨਹੀਂ ਹੁੰਦਾ, ਕਿੰਨਾ ਮਜ਼ਾ ਆਉਂਦਾ ਹੁੰਦਾ ਰਹਿਣਾ।
ਪਾਣੀ ਕਿੰਨਾ ਕਿੰਨਾ ਖੜ ਗਿਆ। ਦੇਖੋ ਪਾਣੀ ਕਿੰਨਾ ਖੜ ਗਿਆ। ਹਾਏ, ਕਿੰਨੀ ਬਾਰਿਸ਼ ਹੋ ਗਈ। ਚਲੋ ਪਰਮਾਤਮਾ ਨੇ ਵਧੀਆ ਠੰਡ ਕਰਤੀ। ਹਾਏ ਪਰਮਾਤਮਾ, ਸੱਚੇ ਪਾਤਸ਼ਾਹ, ਤੇਰੇ ਸ਼ਬਦਾਂ ਨਾਲ ਤੇਰਾ ਕੀ ਧੰਨਵਾਦ ਕਰੀਏ ਅਸੀਂ।
ਪੁੱਠਾ ਮੋੜ ਜਾਊਗਾ।
ਬਾਹਰ ਤਾਂ ਨਹੀਂ ਅੱਗੇ ਲੰਘਿਆ।
ਮੈਂ ਆਪਣੇ ਬੱਚੇ ਮਿਲਣਗੇ।
ਬਾਰਿਸ਼ ਕਰਕੇ ਦਿਸ ਰਿਹਾ।
ਗੁਰੂ ਘਰ ਚ ਜਾਣੀ ਮੈਂ ਤਾਂ।
ਹਾਂ, ਆ ਗਏ ਜੀ ਅਸੀਂ।
ਹਾਂ, ਹਲੇ ਵੀ ਆਲਾ ਆਪਣੇ ਬਹੁਤ ਟਾਈਮ
ਦੇਖ ਮੀਂਹ ਕਦੋਂ, ਪਾਣੀ ਕਿੰਨਾ।
ਹੈਂ, ਪਾਣੀ ਕਿੰਨਾ ਆ ਗਿਆ, ਬਹੁਤ ਜ਼ਿਆਦਾ ਪਾਣੀ ਹੋ ਗਿਆ ਵੀ ਦਿਸਦੀ ਨਹੀਂ ਹੈਗਾ ਬਾਰਿਸ਼ ਕਰਕੇ।
ਮੈਨੂੰ ਹਲੇ ਵੀ ਯਾਦ ਆ,
ਅੱਛਾ, ਇੱਥੇ ਹੀ ਮੋੜ ਲਿਆ।
ਉਹ ਪੁਲਿਸ ਪਾਪੜ ਮੈਂ ਚੱਕਿਆ ਸੀਗਾ।
ਉਹ ਆ ਗਿਆ ਆਪਣਾ ਦਰਬਾਰ ਸਾਹਿਬ।
ਉਹ ਸਟਾਪ
ਕਿੱਥੋਂ ਕਿੱਥੋਂ ਦਾ ਹੋ ਗਿਆ।
ਵਾਹਿਗੁਰੂ ਜੀ ਸੱਚੇ ਪਾਤਸ਼ਾਹ, ਤੇਰਾ ਧੰਨਵਾਦ ਹੈ। ਪਹੁੰਚ ਗਏ ਫਾਈਨਲੀ। ਧੰਨਵਾਦ ਵਾਹਿਗੁਰੂ ਦਾ, ਸੱਚੇ ਪਾਤਸ਼ਾਹ ਦਾ, ਜਿਹਨੇ ਟਾਈਮ ਤੇ ਪਹੁੰਚਾਤਾ ਠੀਕ ਠਾਕ ਵਧੀਆ, ਕਿਉਂਕਿ ਬਾਰਿਸ਼ ਤੂਫਾਨ ਸੀ ਜਿਹੜਾ ਬਹੁਤ ਜ਼ਿਆਦਾ ਸੀਗਾ। ਤੇ ਹੁਣ ਗੱਡੀ ਪਾਰਕਿੰਗ ਦਾ ਪੁੱਛਦੇ ਆ, ਨਾਲੇ ਰੂਮ ਵਗੈਰਾ ਦਾ।
ਵਾਹਿਗੁਰੂ ਸੱਚੇ ਪਾਤਸ਼ਾਹ। ਫਾਈਨਲੀ ਜਿਹੜਾ ਸੀਗਾ ਗੇਟ ਤੇ ਆ ਗਏ ਅਸੀਂ। ਹੁਣ ਗੱਡੀ ਪਾਰਕਿੰਗ ਦਾ ਦੇਖਦੇ ਹਾਂ ਵੀ ਇੱਥੇ ਹੋਊਗੀ। ਹਾਂ, ਇੱਥੇ ਹੋਊਗੀ। ਹਾਂ,
ਵਾਰ ਤਾਂ ਲਾਂਗੇ।
ਇਹ ਲੰਗਰ ਹਾਲ ਆ ਗਿਆ। ਬਾਕੀ ਤੁਹਾਨੂੰ ਸਮਾਰ ਕੇ ਦਿਖਾਵਾਂਗੇ ਕਿਉਂਕਿ ਹੁਣ ਬਾਰਿਸ਼ ਕਰਕੇ ਦਿਖ ਨਹੀਂ ਰਿਹਾ ਹੈਗਾ। ਹਾਂਜੀ ਬੇਟਾ,
ਜਕਾਰਾ ਲਾ ਦੀਏ।
ਦਾਦਾ ਜਕਾਰਾ।
ਕਿੱਥੇ ਲਾਈ ਇੱਧਰ?
ਸਤਿ ਸ੍ਰੀ ਅਕਾਲ। ਨੂਰੇ ਨੇ ਫੇਰ ਜਕਾਰਾ ਬਹੁਤ ਵੱਡਾ ਲਾਇਆ ਸੀ। ਤੇ ਹੁਣ ਅਸੀਂ ਪਹੁੰਚ ਗਏ, ਦੇਖਦੇ ਹਾਂ ਗੱਡੀ ਪਾਰਕਿੰਗ। ਬਾਰਿਸ਼ ਜ਼ਿਆਦਾ ਹੋ ਰਹੀ ਹੈ ਕਿ ਜਦੋਂ ਬਾਰਿਸ਼ ਰੁਕੂ ਫੇਰ ਕਰ ਲਾ ਦਾਂਗੇ, ਹੈ ਨਾ ਜੀ। ਦੇਖੋ ਹੁਣ ਦੇਖਦੇ ਹਾਂ ਬਾਹਰੇ ਰੂਮ ਲੈਂਦੇ ਹੈਗੇ।
ਜਿਹੜੇ ਤੋੜ ਕੇ ਥੋੜਾ ਜਿਹਾ ਦੀਵਾ ਲਾਈਟ ਲਾ ਲਓ।
ਸਾਹਿਲ ਬੈਠੇ ਨੇ ਅੱਗੇ।
ਰੁਕ ਜਾ। ਬਸ
ਪਹੁੰਚ ਗਏ ਸੀ ਅਸੀਂ, ਰੂਮ ਵੀ ਲੈ ਲਿਆ। ਆਹ ਵਾਲਾ ਮਿਲਿਆ ਸਾਨੂੰ ਰੂਮ 52। ਹਨੇਰਾ ਬਹੁਤ ਆ ਕਮਰੇ 'ਚ। ਪਿਛਲੀ ਵਾਰ
ਅਸੀਂ ਪਹੁੰਚ ਗਏ। ਆਹ ਸ਼ੈਲੂ ਨੂੰ ਇੱਕ ਬਾਲ ਵੀ ਲੱਭ ਗਈ, ਬਾਸਕਟਬਾਲ ਖੇਲੂਗਾ ਇਹ। ਹਾਂਜੀ, ਪਹਿਲਾਂ ਅਸੀਂ ਰੂਮ ਲਿਆ ਸੀ, ਉਹਦੀ ਹਾਲਤ ਥੋੜ੍ਹੀ ਠੀਕ ਨਹੀਂ ਸੀਗੀ। ਹੁਣ ਅਸੀਂ ਲਵਾਂਗੇ ਇੱਧਰਲੀ ਸਾਈਡ ਰੂਮ, ਭਾਈ ਬਚਿੱਤਰ ਸਿੰਘ ਯਾਤਰੀ ਨਿਵਾਸ ਰੂਮ ਜੀ। ਬੜੀ ਮੁਸ਼ੱਕਤ ਨਾਲ ਹੁਣ ਰੂਮ ਮਿਲਿਆ। ਪਹਿਲਾਂ ਲਿਆ ਸੀ, ਉਹ ਇਹਨਾਂ ਨੂੰ ਪਸੰਦ ਨਹੀਂ ਆਇਆ।
1.5 ਘੰਟਾ ਖੜੀ ਆ, ਪਰ ਇਹ ਮੈਂ ਇਹਨਾਂ ਦੀ ਸ਼ਿਕਾਇਤ।
ਹਾਂ ਬਈ, ਰੂਮ ਦਿਖਾਉਣਾ, ਰੂਮ ਦੇਖੋ। ਆਹ ਟਾਇਲਟ ਬਾਥਰੂਮ, ਅੱਗੇ ਟੱਬ, ਗੀਜ਼ਰ, ਆਹ ਬੈੱਡ, ਦੋ ਗੱਦੇ, ਐਕਸਟਰਾ ਗੱਦੇ ਦੋ, ਇਹਦੇ ਦੋ। ਹਾਂਜੀ, ਰੂਮ ਸਾਨੂੰ ਮਿਲ ਗਿਆ ਸੀ। ਹੁਣ ਅਸੀਂ ਆਏ ਸੀ ਲੰਗਰ ਛਕਣ ਦੇ ਲਈ ਲੰਗਰ ਹਾਲ ਦੇ ਵਿੱਚ। ਆ ਗਏ ਜੀ ਲੰਗਰ ਹਾਲ ਦੇ ਵਿੱਚ ਆ ਕੇ ਹੁਣ ਅਸੀਂ ਦੁਬਾਰੇ ਆਪਣੇ ਰੂਮ ਦੇ ਕੋਲੇ। ਬਹੁਤ ਔਖਾ।
ਬਾਲ ਲੈ ਕੇ ਆਇਆ ਹੈ। ਤੇ ਮੈंने ਦੋ ਪੈਨ ਲਏ ਨੇ ਹਲੇ।